Check. Three, two, one.
ਜਿਹੜਾ ਕੈਂਪ ਲੱਗਿਆ, ਕਿਸ ਸੰਬੰਧ ਵਿੱਚ ਲੱਗਿਆ ਹੋਇਆ ਜੀ?
ਇਹ ਕੈਂਪ ਜੀ ਅੱਜ ਵਿਸ਼ਵਕਰਮਾ ਪੂਜਾ ਦਿਵਸ ਹੈ। ਵਿਸ਼ਵਕਰਮਾ ਪੂਜਾ ਦਿਵਸ ਦੇ ਸੰਬੰਧ ਵਿੱਚ ਵਿਸ਼ਵਕਰਮਾ ਮੰਦਰ ਸਭਾ ਕੁਰਾਲੀ ਵੱਲੋਂ ਇਹ ਦੂਜਾ ਫ੍ਰੀ ਆਈ ਕੈਂਪ ਤੇ free general body checkup camp Vishwakarma ਮੰਦਰ ਸਭਾ ਕੁਰਾਲੀ ਵੱਲੋਂ ਲਗਾਇਆ ਜਾ ਰਿਹਾ। ਇਹਦੇ ਵਿੱਚ ਸਾਡੇ ਕੋਲੇ ਬਹੁਤ ਹੀ ਅੱਛੇ ਤੇ ਸਪੈਸ਼ਲਿਸਟ ਡਾਕਟਰ ਦਵਿੰਦਰ ਸਿੰਘ ਜੀ ਬਿਰਦੀ CHANDIGARH ਤੋਂ ਆਏ ਨੇ, ਜਿਹੜੇ ਕਿ ਅੱਖਾਂ ਚੈੱਕ ਕਰ ਰਹੇ ਨੇ ਤੇ ਜਿਹੜੇ ਲੋੜਵੰਦ ਮਰੀਜ਼ ਹੋਣਗੇ, ਉਹਨਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ। ਉਸ ਤੋਂ ਇਲਾਵਾ ਫਤਿਹ ਹਸਪੀਟਲ morinda ਤੋਂ ਸਾਡੇ ਕੋਲੇ ਬਹੁਤ ਅੱਛੇ ਡਾਕਟਰ, ਜਿਵੇਂ ਕਿ ਹੱਡੀਆਂ ਦੇ ਡਾਕਟਰ, ਗਾਇਨੀ ਦੇ ਡਾਕਟਰ ਤੇ ਹੋਰ ਬਹੁਤ ਸਾਰੇ ਡਾਕਟਰ ਪਹੁੰਚੇ ਨੇ। ਸਾਡਾ ਵਿਸ਼ਵਕਰਮਾ ਜੀ ਮਹਾਰਾਜ ਨੇ ਸਾਨੂੰ ਇਹੀ ਸੁਨੇਹਾ ਦਿੱਤਾ ਹੈ ਕਿ ਲੋਕਾਈ ਦੀ ਸੇਵਾ ਕਰੋ। ਉਹਦੇ ਵਿੱਚੋਂ ਅਸੀਂ ਇਸ ਕਦਮ ਤੇ ਚੱਲਦੇ ਹਾਂ, ਅੱਜ ਅਸੀਂ ਇਹ ਦੂਜਾ ਕੈਂਪ ਲਗਾਉਣ ਜਾ ਰਹੇ ਹਾਂ। ਇਹਦੇ ਵਿੱਚ ਸਾਡੀ ਸਭਾ ਜਿਹੜੀ ਹੈ ਵੱਧ ਚੜ੍ਹ ਕੇ ਲੋਕਾਂ ਦੀ ਸੇਵਾ ਦੇ ਲਈ ਹਮੇਸ਼ਾ ਤਤਪਰ ਰਹਿੰਦੀ ਹੈ।
ਜਦੋਂ ਜੀ ਤੁਸੀਂ ਕੈਂਪ ਲਾਇਆ ਹੋਇਆ ਹੈ, ਇਸ ਕੈਂਪ ਦੇ ਵਿੱਚ ਜੇ ਕੋਈ ਮੇਜਰ ਕੋਈ ਬਿਮਾਰੀ ਆਉਂਦੀ ਕਿਸੇ ਬੰਦੇ ਨੂੰ, ਤਾਂ ਉਹਦਾ ਜਿਹੜਾ ਇਲਾਜ ਹੈ ਉਹ ਅੱਗੇ ਜਾ ਕੇ ਵੱਡੇ ਹਸਪੀਟਲ ਵਿੱਚ ਵੀ ਫ੍ਰੀ ਹੋਏਗਾ ਜਾਂ ਇੱਥੋਂ ਤੱਕ ਹੀ ਸੀਮਿਤ ਹੈ?
ਹਾਂਜੀ, ਸਾਡਾ ਮੇਨ ਮਕਸਦ ਹੈ ਅੱਖਾਂ ਦੀ ਬਿਮਾਰੀਆਂ ਲਈ ਜ਼ਿਆਦਾ ਕਿ ਜੇ ਕਿਸੇ ਮਰੀਜ਼ ਨੂੰ ਚਿੱਟਾ ਮੋਤੀਆ ਹੈਗਾ, ਉਹਦੇ ਲੈਂਜ ਪੈਣ ਵਾਲਾ ਹੈ, ਉਸ ਨੂੰ ਅਸੀਂ ਪ੍ਰੈਫਰ ਕਰਦੇ ਹਾਂ। ਬਾਕੀ ਅੱਖਾਂ ਦੀ ਜੇ ਕੋਈ ਬਹੁਤ ਜ਼ਿਆਦਾ ਕਰੋਨਿਕ ਬਿਮਾਰੀਆਂ ਨੇ, ਇੰਨਾ ਸਾਡੇ ਕੋਲੇ ਪ੍ਰਬੰਧ ਨਹੀਂ ਹੈਗਾ। ਉਹ ਜਿਹੜਾ ਚਿੱਟੇ ਮੋਤੀਏ ਦੇ ਆਪਰੇਸ਼ਨ ਅਸੀਂ ਜਿੰਨੇ ਹੋ ਸਕੇ ਵੱਧ ਤੋਂ ਵੱਧ ਕਰਾਂਗੇ।
ਇਹ ਤੋਂ ਇਲਾਵਾ ਜਿਹੜੀ ਹੋਰ ਬਿਮਾਰੀਆਂ?
ਹੋਰ ਬਿਮਾਰੀਆਂ ਜਿਹੜੀਆਂ ਨੇ, ਉਹਨਾਂ 'ਚ ਜਿਹੜਾ ਅਸੀਂ ਉਹਨਾਂ ਨੂੰ ਦਵਾਈ ਉਪਲਬਧ ਕਰਾ ਰਹੇ ਹਾਂ ਤੇ ਬਾਕੀ ਜਿਹੜੀ ਹੈ, ਜੇ ਬਹੁਤ ਜ਼ਿਆਦਾ ਕਰੋਨਿਕ ਡਿਜ਼ੀਜ਼ ਹੈ, ਉਹਦਾ ਸਾਡੇ ਕੋਲੇ ਇੰਨਾ ਪ੍ਰਬੰਧ ਨਹੀਂ ਹੈਗਾ।
ਠੀਕ ਜੀ। ਸੋ ਵੀਰ ਜੀ, ਜਿੱਥੇ ਆਪਾਂ ਇਸ ਤਰ੍ਹਾਂ ਦੇ ਕੈਂਪ ਲਾਉਂਦੇ ਆ, ਜਿਵੇਂ ਪੰਜਾਬ ਦੇ ਵਿੱਚ 12-13 ਹਜ਼ਾਰ ਪਿੰਡ ਨੇ ਤੇ ਉਹਨਾਂ ਦੇ ਵਿੱਚ ਤਕਰੀਬਨ 417 ਹੀ ਹਸਪੀਟਲ ਨੇ, ਇਹ ਜਿਹੜੇ ਕੈਂਪ ਲੱਗਦੇ ਕਿੰਨੇ ਜ਼ਰੂਰੀ ਨੇ ਸਮਾਜ ਵਾਸਤੇ?
ਮੈਂ ਸਮਝਦਾ ਕਿ ਜੋ ਮੈਡੀਕਲ ਕੈਂਪ ਹੈ, ਭਾਵੇਂ ਕਿਸੇ ਵੀ ਤਰ੍ਹਾਂ ਦੇ ਹੈ, ਅੱਖਾਂ ਦਾ ਕੈਂਪ ਹੈ, ਜਨਰਲ ਚੈੱਕਅਪ ਕੈਂਪ ਹੈ ਜਾਂ ਕੋਈ ਹੋਰ ਪ੍ਰੋਬਲਮ ਦਾ ਕੈਂਪ ਹੈ, ਇਹ ਕੈਂਪ ਇਸ ਲਈ ਜ਼ਰੂਰੀ ਹਨ ਕਿ ਕਈ ਜੋ ਪਬਲਿਕ ਹੈ, ਕਈ ਵੱਡੇ ਹਸਪਤਾਲਾਂ ਨੂੰ ਅਪਰੋਚ ਨਹੀਂ ਕਰ ਸਕਦੀ। ਸਰਕਾਰੀ ਹਸਪਤਾਲਾਂ 'ਚ ਤੁਸੀਂ ਸਾਰੇ ਹੀ ਜਾਣਦੇ ਹੋ ਵੀ ਸਾਰਿਆਂ 'ਚ ਸਹੂਲਤ ਅਵੇਲੇਬਲ ਨਹੀਂ। ਜਿਹੜੀਆਂ ਸਾਡੀਆਂ ਸੰਸਥਾਵਾਂ ਹਨ, ਪੰਜਾਬ ਦੀਆਂ ਸੰਸਥਾਵਾਂ, ਇਹਨਾਂ ਨੂੰ ਮੈਂ ਤਾਂ ਅਪੀਲ ਕਰੂੰਗਾ ਕਿ ਇਹਨਾਂ ਨੂੰ ਇਹਨਾਂ ਕੈਂਪਾਂ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਕਿ ਮੈਡੀਕਲ ਕੈਂਪ ਜ਼ਰੂਰ ਲਵਾਉਣ, ਤਾਂ ਕਿ ਜਿਹੜੇ ਲੋਕੀ ਇਲਾਜਾਂ ਤੋਂ ਵਾਂਝੇ ਹਨ, ਉਹ ਇਹਨਾਂ ਕੈਂਪਾਂ ਰਾਹੀਂ ਆਪਣੇ ਆਪ ਨੂੰ ਚੈੱਕਅਪ ਕਰਾ ਸਕਦੇ ਹਨ। ਕੋਈ ਉਹਨਾਂ ਨੂੰ ਕੋਈ ਵੱਡੀ ਪ੍ਰੋਬਲਮ ਹੈ, ਉਹਨਾਂ ਨੂੰ ਪਤਾ ਲੱਗ ਸਕੇ ਤਾਂ ਆਉਣ ਵਾਲੇ ਸਮੇਂ 'ਚ ਆਪਣਾ ਤਰੀਕੇ ਦਾ ਇਲਾਜ ਕਰਾ ਸਕਣ। ਔਰ ਦੂਜੀ ਗੱਲ, ਮੈਂ ਸੰਸਥਾ ਨੂੰ ਇੱਕ ਹੋਰ ਬੇਨਤੀ ਕਰਾਂਗਾ ਕਿ ਸੰਸਥਾਵਾਂ ਜਿਹੜੀਆਂ ਧਾਰਮਿਕ ਹਨ, ਸਮਾਜਿਕ ਹਨ, ਇਹ ਜੋ ਇਹਨਾਂ ਕੋਲੇ ਫੰਡਸ ਅਵੇਲੇਬਲ ਹੁੰਦੇ ਹਨ, ਅਗਰ ਜੇ ਇਹ ਉਹਨਾਂ ਫੰਡਸ ਨੂੰ ਜੋ ਬੱਚੇ ਐਜੂਕੇਸ਼ਨ ਨਹੀਂ ਲੈ ਸਕਦੇ, ਉਹਨਾਂ ਫੰਡਸ ਵਿੱਚੋਂ ਉਹਨਾਂ ਨੂੰ ਸਪਾਂਸਰ ਕਰ ਸਕਣ, ਤਾਂ ਇੱਕ ਬਹੁਤ ਵੱਡੀ ਸਾਡੇ ਸਮਾਜ ਦੀ ਸੇਵਾ ਹੋਵੇਗੀ। ਤਾਂ ਮੈਂ ਇਸ ਉਮੀਦ ਨਾਲ ਅੱਜ ਦੇ ਦਿਹਾੜੇ ਤੇ ਵਿਸ਼ਵਾਸ ਦਿਵਾਉਂਦਾ ਕਿ ਸਾਡੇ ਜੋ ਸਭਾ ਹੈ, ਵਿਸ਼ਵਕਰਮਾ ਮੰਦਿਰ ਸਭਾ, ਹਰ ਸਾਲ ਇਹ ਕੈਂਪ ਨੂੰ ਆਰਗੇਨਾਈਜ਼ ਕਰੇਗੀ। ਇਸ ਤਰ੍ਹਾਂ ਦੇ ਕੈਂਪ ਜਗ੍ਹਾ ਜਗ੍ਹਾ ਅਗਰ ਸਾਨੂੰ ਕਿਤੇ ਬਾਹਰ ਜਾ ਕੇ ਵੀ ਲਾਉਣਾ ਪਏ ਤਾਂ ਅਸੀਂ ਲਾਵਾਂਗੇ। ਔਰ ਆਉਣ ਵਾਲੇ ਸਮੇਂ 'ਚ ਅਸੀਂ ਇਸ ਕੰਪਲੈਕਸ ਵਿੱਚ ਇੱਕ ਸਿਲਾਈ ਸੈਂਟਰ ਖੋਲ੍ਹਣ ਜਾ ਰਹੇ ਹਾਂ, ਜਿਸ ਵਿੱਚ ਸਾਡੇ ਬੱਚਿਆਂ ਨੂੰ ਫ੍ਰੀ ਸਟਿਚਿੰਗ ਦਾ ਤੇ ਕਟਿੰਗ ਦਾ ਜੋ ਕੋਰਸ ਹੈ ਕਰਵਾਇਆ ਜਾਵੇਗਾ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਜੋ ਕੋਰਸ ਹੈ ਉਹ ਗਵਰਨਮੈਂਟ ਟੈਕਨੀਕਲ ਯੂਨੀਵਰਸਿਟੀ ਨਾਲ ਰਜਿਸਟਰ ਹੋ ਜਾਵੇ। ਔਰ ਮੈਂ ਇਸ ਉਮੀਦ ਨਾਲ ਸਾਡੇ ਇਲਾਕਾ ਨਿਵਾਸੀਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਵਿਸ਼ਵਕਰਮਾ ਮੰਦਿਰ ਸਭਾ ਉਹਨਾਂ ਨਾਲ ਹਰ ਤਰ੍ਹਾਂ ਖੜ੍ਹੀ ਹੈ ਔਰ ਹਮੇਸ਼ਾ ਉਹਨਾਂ ਦੀ ਮਦਦ ਲਈ ਤਿਆਰ ਹੈ।
ਵਿਸ਼ਵਕਰਮਾ ਮੰਦਰ ਸਭਾ ਵੱਲੋਂ ਸਾਰਿਆਂ ਦਾ, ਸਾਰੇ ਆਏ ਹੋਏ ਸਾਡੇ ਚੀਫ ਗੈਸਟ ਤੇ ਜਿੰਨੇ ਵੀ ਸਾਡੇ ਇੱਥੇ ਪਹੁੰਚੇ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਇੱਥੇ ਸਾਡਾ ਰੌਣਕ ਵਧਾਈ ਤੇ ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡੇ ਕੈਂਪ 'ਚ ਕਿੰਨੇ ਲੋਕਾਂ ਨੂੰ ਫਾਇਦਾ ਹੋਣਾ।
ਦੇਖੋ, ਸੰਸਥਾ ਕੋਲ, ਸਾਡੀ ਸੰਸਥਾ ਕੋਲ ਜੋ ਇੱਥੇ ਦੀ ਆਮਦਨ ਹੈ, ਵਿਆਹ ਸ਼ਾਦੀਆਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਆ ਜਾਂ ਕੋਈ ਭੋਗ ਦਾ ਪ੍ਰੋਗਰਾਮ ਹੁੰਦਾ ਹੈ, ਉਹਨਾਂ ਦੇ ਰਾਹੀਂ ਹੀ ਸਾਡੀ ਜਿਹੜੀ ਆਮਦਨ ਹੈ, ਉਸੀ ਆਮਦਨ ਵਿੱਚੋਂ ਅਸੀਂ ਇਸ ਤਰ੍ਹਾਂ ਦੇ ਜਿਹੜੇ ਕੈਂਪ ਹੈ, ਮੇਨ ਇਹ ਆਈਜ਼ ਕੈਂਪ ਹੈ, ਜਿਹੜਾ ਅਸੀਂ ਵਿਸ਼ਵਕਰਮਾ ਪੂਜਾ ਵਾਲੇ ਦਿਨ ਹਰ ਸਾਲ, ਪਿਛਲੇ ਸਾਲ ਵੀ ਅਸੀਂ ਆਰਗੇਨਾਈਜ਼ ਕੀਤਾ ਸੀ, ਇਹ ਦੂਸਰਾ ਸਾਲ ਹੈ ਔਰ ਕੋਸ਼ਿਸ਼ ਕਰਦੇ ਰਹਾਂਗੇ ਕਿ ਇਹ ਉਪਰਾਲਾ ਸਾਡਾ ਚੱਲਦਾ ਰਹੇ। ਬਾਕੀ ਰਹਿ ਗਈ ਬੜੀ ਬਿਮਾਰੀਆਂ ਦੀ ਗੱਲ, ਦੇਖੋ, ਉਹਨਾਂ ਸੰਸਥਾ ਕੋਲ ਫੰਡ ਨਹੀਂ ਹੁੰਦਾ, ਠੀਕ ਹੈ, ਉਹ ਤਾਂ ਹੁਣ ਬੜੇ ਹਸਪੀਟਲ ਹੀ ਉਹਨਾਂ ਨੂੰ ਕਰ ਸਕਦੇ।
ਪਹਿਲਾਂ ਤਾਂ ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਇਹ ਜੋ ਕੈਂਪ ਲਗਾਇਆ ਜਾ ਰਿਹਾ ਫ੍ਰੀ ਪੂਜਨ, ਵਿਸ਼ਵਕਰਮਾ ਪੂਜਨ ਤੇ ਮੁਬਾਰਕਾਂ ਪਹਿਲਾਂ ਤਾਂ ਬਹੁਤ ਬਹੁਤ। ਤੇ ਇਹਨਾਂ ਦੇ ਉਪਰੰਤ ਇਹ ਕੈਂਪ ਲਗਾਇਆ ਗਿਆ ਹੈ, ਜਿਸ ਕੈਂਪ ਦੇ ਵਿੱਚ ਆਈ ਸਪੈਸ਼ਲਿਸਟ, ਮੈਡੀਕਲ, ਹੋਰ ਕਾਫੀ ਵੀ ਕੈਂਪ ਲਗਾਏ ਗਏ ਨੇ। ਧੰਨਵਾਦ।
ਕਿੰਨੀ ਕੁ ਜ਼ਰੂਰੀ ਹੈ ਜਿਹੜੇ ਮਤਲਬ ਦਾਨ ਕਰਨਾ ਅੱਖਾਂ ਜਾਂ ਆਰਗਨ ਦਾਨ ਕਰਨਾ, ਕਿੰਨੇ ਜ਼ਰੂਰੀ?
ਦੇਖੋ, ਸੜ ਕੇ ਸੁਆਹ ਹੋ ਜਾਣਾ ਸਰੀਰ ਨੇ। ਜੀ। ਮਿੱਟੀ ਹੈ ਬੰਦਾ, ਇਨਸਾਨ ਜਦੋਂ ਪੂਰਾ ਹੋ ਗਿਆ, ਉਦੋਂ ਤਾਂ ਇਨਸਾਨ ਖਤਮ ਹੈ, ਪਰ ਉਹਦੇ ਜਿਹੜੇ ਆਰਗਨਸ ਆ, ਉਹ ਚੱਲ ਰਹੇ ਹੁੰਦੇ ਆ। ਉਹ ਅਗਰ ਮੈਂ ਮੰਨ ਲਓ ਮੇਰੀਆਂ ਅੱਖਾਂ ਮੈਂ ਦਾਨ ਕਰਦਾ, ਕਿਸੇ ਦੋ ਮਰੀਜ਼ਾਂ ਨੂੰ ਦੁਨੀਆ ਦਿਖਣ ਲੱਗ ਜਾਣੀ ਹੈ।
ਜੀ, ਜੀ।
ਬਾਕੀ ਕੋਈ ਹੋਰ ਹੈ, ਕਿਡਨੀ ਹੈ, ਲੀਵਰ ਹੈ, ਕੋਈ ਅਗਰ ਕਿਸੇ ਦੇ ਕੰਮ ਆਉਂਦਾ, ਹਾਰਟ ਕੰਮ ਆਉਂਦਾ ਕੋਈ, ਅਗਰ ਅਸੀਂ ਦਾਨ ਕਰਤੇ, ਉਹਦੇ ਨਾਲ ਕਿੰਨੀਆਂ ਜਾਨਾਂ ਬਚ ਜਾਣਗੀਆਂ।
ਤਾਂ ਤੁਸੀਂ ਮੈਸੇਜ ਦੇਣਾ ਚਾਹੋਗੇ ਵੀ ਹਾਂ?
ਬਿਲਕੁਲ, ਮੈਂ ਖੁਦ ਅੱਖਾਂ ਡੋਨੇਟ ਕਰੀਆਂ ਹੋਈਆਂ। ਮੈਂ ਸਾਰਿਆਂ ਨੂੰ ਮੈਸੇਜ ਦਿੰਦਾ ਵੀ ਅਗਰ ਹੋ ਸਕਦਾ ਤਾਂ ਜ਼ਰੂਰ ਦਿਓ, ਤੁਹਾਡੀਆਂ ਅੱਖਾਂ ਨਾਲ ਕੋਈ ਹੋਰ ਬੰਦਾ ਦੁਨੀਆ ਦੇਖ ਸਕਦਾ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਅੱਜ ਕੈਂਪ ਲਾਇਆ ਹੋਇਆ, ਕਿਹੜੇ ਕਿਹੜੀਆਂ ਚੀਜ਼ਾਂ ਦਾ ਕੈਂਪ?
ਆਪ ਬੱਚਿਆਂ ਦਾ ਸਪੈਸ਼ਲਿਸਟ ਹਾਂ।
ਜੀ।
ਤੇ ਅਸੀਂ ਇੱਥੇ ਕੈਂਪ ਬੱਚਿਆਂ ਦਾ ਚੈੱਕਅਪ ਹੋ ਰਿਹਾ, ਜਨਰਲ ਮੈਡੀਸਨ ਹੈ, ਗਾਇਨੀ ਦਾ ਹੈਗਾ ਜੀ, ਯੂਰੋਲੋਜਿਸਟ ਆਏ ਹੋਏ ਨੇ ਤੇ ਹੱਡੀਆਂ ਦੇ ਡਾਕਟਰ ਹੈਗੇ ਨੇ ਤੇ ਨਾਲ ਅੱਖਾਂ ਦਾ ਕੈਂਪ ਵੀ ਲੱਗਿਆ ਹੋਇਆ। ਤੇ ਅਸੀਂ ਫ੍ਰੀ ਸ਼ੂਗਰ, ਫ੍ਰੀ ECG ਤੇ ਬਾਕੀ ਹੋਰ ਲੈਬ ਵਿੱਚ 25% ਡਿਸਕਾਊਂਟ ਤੇ ਹੋਰ ਦਵਾਈਆਂ ਪ੍ਰਦਾਨ ਕਰ ਰਹੇ ਹਾਂ।
ਜਿਵੇਂ ਆਪਾਂ ਕਹਿੰਦੇ ਵੀ ਕਿਸੇ ਬੱਚੇ ਨੂੰ ਛੋਟਾ ਹੈ, ਬੱਚੀ ਛੋਟੀ ਹੈ, ਬੱਚਾ ਛੋਟਾ ਹੈ, ਉਹਨੂੰ ਫਿਊਚਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਉਹਦੇ ਵਾਸਤੇ ਕੋਈ ਟੈਸਟ ਹੈ?
ਇਹਦੀ ਇੱਦਾਂ ਨਹੀਂ ਹੁੰਦਾ, ਹਰ ਹਰ ਬਿਮਾਰੀ ਦਾ ਅਲੱਗ-ਅਲੱਗ ਹੈਗਾ ਜੀ, ਠੀਕ ਹੈ ਨਾ? ਜੇ ਬੱਚਾ ਛੋਟਾ ਹੈ, ਉਹਨੂੰ ਕਿਸ ਹਿਸਾਬ ਦੀ ਹੈ, ਆਪਾਂ ਉਸ ਹਿਸਾਬ ਨਾਲ ਟੈਸਟ ਕਰਕੇ, ਟੈਸਟ ਹੁੰਦੇ ਹੀ ਇਸ ਕਰਕੇ ਨੇ ਕਿ ਆਪਾਂ ਬਿਮਾਰੀ ਦਾ ਪਤਾ ਲਗਾ ਸਕੀਏ, ਠੀਕ ਹੈ? ਤੇ ਉਹ ਹਰ ਬਿਮਾਰੀ ਦਾ ਟੈਸਟ ਵੱਖਰਾ ਹੈਗਾ, ਠੀਕ ਹੈ? ਪਰ ਜਿੱਦਾਂ ਹੁਣ ਅਸੀਂ ਦੇਖਦੇ ਹਾਂ ਆਮ ਤੌਰ ਇਸ ਬੈਲਟ ਵਿੱਚ ਸ਼ੂਗਰ ਦੇ ਮਰੀਜ਼ ਬਹੁਤ ਜ਼ਿਆਦਾ ਨੇ ਤੇ ਮੋਸਟਲੀ ਸਭ ਦੀ ਸ਼ੂਗਰ ਜ਼ਿਆਦਾ ਹੀ ਆਉਂਦੀ ਤੇ ਬਹੁਤ ਘੱਟ ਬੰਦੇ ਦਵਾਈਆਂ ਤੇ ਨੇ। ਹੁਣ ਇਹਦਾ ਕੀ ਹੈਗਾ, ਇਹ ਸਾਨੂੰ ਪਤਾ ਲਗਾਉਣਾ ਪਊਗਾ ਕਿ ਕਿਉਂ ਇੰਨਾ ਸ਼ੂਗਰ ਦਾ ਮਰੀਜ਼ ਆ ਰਿਹਾ। ਤੇ ਅੱਜ ਕੱਲ੍ਹ ਹਿੰਦੁਸਤਾਨ 'ਚ ਇਹ ਸਭ ਤੋਂ ਵੱਧਦੀ ਬਿਮਾਰੀ ਹੈ। ਖਾਣਾ ਪੀਣਾ ਹੋ ਗਿਆ, ਠੀਕ ਹੈ, ਫਿਰ ਹੋਰ ਤਰ੍ਹਾਂ ਦੀ ਦਵਾਈਆਂ ਹੋ ਗਈਆਂ ਤੇ ਗਲਤ ਦਵਾਈਆਂ ਲਈ ਜਾਂਦੇ ਨੇ, ਤਾਂ ਉਸ ਕਰਕੇ ਵੀ ਸ਼ੂਗਰ ਵੱਧ ਜਾਂਦੀ ਹੈ।
ਜਿਵੇਂ ਡਾਈਟ ਹੈ, ਰਿਫਾਈਨਡ ਹੈ ਜਾਂ ਫਾਸਟ ਫੂਡ ਹੈ, ਇਹ ਵੀ ਕਿਤੇ ਨਾ ਕਿਤੇ?
ਹਾਂਜੀ, ਇਹ ਵੀ ਬਹੁਤ ਬਹੁਤ ਹੱਦ ਤੱਕ ਹੈਗਾ। ਅੱਜ ਕੱਲ੍ਹ ਫਾਸਟ ਫੂਡ ਜ਼ਿਆਦਾ ਹੋ ਗਿਆ ਹੈ, ਲੋਕੀ ਰੇਹੜੀਆਂ ਤੇ ਸਾਰਾ ਕੁਛ ਹੀ ਖਾਈ ਜਾਂਦੇ ਨੇ, ਉਹਦੇ ਕਰਕੇ ਸ਼ੂਗਰ ਦਾ ਮਰੀਜ਼, BP, ਇਹ ਸਾਰੀ ਚੀਜ਼ਾਂ ਵਧਣ ਲੱਗ ਗਈਆਂ ਨੇ ਬਹੁਤ।
ਜਿਵੇਂ ਆਪਾਂ ਕਹਿ ਲਈਏ ਵੀ ਜਿਵੇਂ ਆਪਾਂ ਦੇਸੀ ਸੀਗੇ ਤਾਂ ਦੇਸੀ ਘੀ ਯੂਜ਼ ਕਰਦੇ ਸੀਗੇ, ਤੇਲ ਜਾਂ ਦੇਸੀ ਘੀ ਆਪਣੇ ਜਿਹੜੇ ਪੁਰਾਤਨ ਖਾਣੇ ਨੇ, ਉਹ ਆਪਾਂ ਵਰਤਦੇ ਸੀਗੇ। ਜੇ ਆਪਾਂ ਦੁਬਾਰਾ ਉਹਨਾਂ ਤੇ ਹੀ ਆ ਜਾਈਏ ਫਿਰ ਠੀਕ ਹੋ ਸਕਦਾ ਮਾੜਾ?
ਜ਼ਰੂਰ। ਜ਼ਰੂਰ ਜੀ, ਜ਼ਰੂਰ। ਪੁਰਾਤਨ ਖਾਣੇ ਤਾਂ ਹੀ ਆਪਣੇ ਦੇਖੋ ਬਜ਼ੁਰਗ ਹਜੇ ਵੀ ਬਹੁਤ ਨੇ। ਅੱਜ ਕੱਲ੍ਹ ਤਾਂ ਛੋਟੇ ਛੋਟੇ ਉਮਰਾਂ 'ਚ ਹੀ ਕਿਸੇ ਨੂੰ ਗੋਡੇ ਦਰਦ, ਪਿੱਠ ਦਰਦ, ਹੋਰ ਦਿੱਕਤਾਂ ਇਸ ਕਰਕੇ ਵੱਧਦੀਆਂ ਜਾ ਰਹੀਆਂ ਕਿ ਆਪਾਂ ਬਾਹਰਲਾ ਜ਼ਿਆਦਾ ਖਾ ਰਹੇ ਹਾਂ। ਮੈਦਾ ਹੋ ਗਿਆ, ਰਿਫਾਈਨਡ ਜ਼ਿਆਦਾ ਹੋ ਗਿਆ, ਫਿਰ ਉਹ ਕਿਹੜੇ ਕਿਹੜੇ 10-10 ਦਿਨ ਇੱਕੋ ਹੀ ਤੇਲ ਵਰਤੀ ਜਾਂਦੇ ਨੇ, ਨਾ ਬਦਲਦੇ ਨਾ ਕੁਝ, ਕਿਉਂਕਿ ਇਸ ਚੀਜ਼ ਤੇ ਕੋਈ ਹੈ ਹੀ ਨਹੀਂ ਪੁੱਛ ਗਿੱਛ ਕਿਸੇ ਦੀ।
ਤੁਹਾਨੂੰ ਕੀ ਲੱਗਦਾ ਕਿ ਸਰਕਾਰ ਨੂੰ ਇਸ ਚੀਜ਼ ਤੇ ਮਾੜਾ ਧਿਆਨ ਦੇਣਾ ਚਾਹੀਦਾ ਹੈ ਜਿਵੇਂ ਗਰਾਊਂਡ ਦੇ ਵਿੱਚ?
ਹਾਂਜੀ, ਜ਼ਰੂਰ ਜੀ, ਸਰਕਾਰ ਨੂੰ ਜ਼ਰੂਰ ਬਹੁਤ ਚੀਜ਼ਾਂ ਹੈਗੀਆਂ ਨੇ ਕਿ ਟੀਮਾਂ ਭੇਜਣੀਆਂ ਚਾਹੀਦੀਆਂ ਨੇ, ਜਿਹੜੇ ਆਹ ਪ੍ਰਵਾਸੀ ਆ ਕੇ ਲਾਏ ਹੋਏ ਨੇ ਜਿਨ੍ਹਾਂ ਨੇ ਸਟਾਲ, ਉਹਨਾਂ ਦੇ ਚੈਕਿੰਗ ਜ਼ਰੂਰ ਹੋਣੀ ਚਾਹੀਦੀ ਹੈ। ਮਤਲਬ ਮਹੀਨੇ ਤੋਂ ਮਹੀਨੇ ਮੇਰੇ ਹਿਸਾਬ ਨਾਲ ਹੋਣੀ ਚਾਹੀਦੀ ਹੈ ਕਿ ਠੀਕ ਵਰਤ ਵੀ ਰਹੇ ਨੇ ਜਾਂ ਨਹੀਂ, ਜਾਂ ਪਤਾ ਨਹੀਂ ਕੀ ਖਵਾਈ ਜਾ ਰਹੇ ਨੇ ਲੋਕਾਂ ਨੂੰ।
ਇਹਦਾ ਕੋਈ ਸਰਟੀਫਿਕੇਟ ਮਿਲਦਾ ਇਹਨਾਂ ਨੂੰ, ਕਿਆ ਕੁਛ ਹੁੰਦਾ ਕੋਈ
ਜੀ, ਸਰਟੀਫਿਕੇਟ ਤਾਂ ਹਰ ਚੀਜ਼ ਦਾ ਹੈ, ਪਰ ਤੁਹਾਨੂੰ ਪਤਾ ਹੈ ਕਿੱਥੇ ਇਹ ਸਭ ਚੀਜ਼ਾਂ ਹੁੰਦੀਆਂ ਨੇ, ਹਨਾ? ਨਾ ਹੀ ਸਰਕਾਰ ਇਸ ਵਿੱਚ ਜ਼ਿਆਦਾ ਕਰਦੀ ਹੈ, ਨਾ ਹੀ ਬੰਦੇ ਹੈਗੇ ਨੇ ਕਿ ਆਪਾਂ ਲਈਏ ਇਹ ਸਭ ਚੀਜ਼ਾਂ।
ਅਵੇਅਰਨੈਸ ਦੀ।
ਅਵੇਅਰਨੈਸ ਦੀ ਘਾਟ ਬਹੁਤ ਜ਼ਿਆਦਾ ਹੈ ਪਬਲਿਕ ਵਿੱਚ।
ਅੱਛਾ, ਜੇ ਇੱਥੇ ਕੋਈ ਆਪਰੇਸ਼ਨ ਹੁੰਦਾ ਹੈ, ਮੰਨ ਲਓ ਆਪਰੇਸ਼ਨ ਦੀ ਲੋੜ ਪੈਂਦੀ ਕਿਸੇ ਨੂੰ, ਉਹ ਵੀ ਤੁਸੀਂ ਕਰਦੇ ਹੋ?
ਹਾਂਜੀ, ਉਹ ਵੀ ਕਰਾਂਗੇ ਤੇ ਉਸ ਤੇ ਸਾਡਾ ਡਿਸਕਾਊਂਟ ਹੈਗਾ, ਜਿੰਨਾ ਜਿੰਨਾ ਘੱਟ ਤੋਂ ਘੱਟ ਹੋ ਸਕੂਗਾ, ਉਨਾ ਆਪਾਂ ਦੇਵਾਂਗੇ।
ਫ੍ਰੀ ਆਫ ਕਾਸਟ ਨਹੀਂ ਹੈ?
ਨਹੀਂ, ਫ੍ਰੀ ਆਫ ਕਾਸਟ ਤਾਂ ਨਹੀਂ ਹੋਊਗਾ ਜੀ, ਕਿਉਂਕਿ ਪ੍ਰਾਈਵੇਟ ਹੈ ਤੇ ਖਰਚੇ ਖਰਚੇ ਹੁੰਦੇ ਨੇ ਹਸਪਤਾਲ ਦੇ ਵੀ। ਹਾਂ, ਪਰ ਇਹ ਹੈ ਕਿ ਅਸੀਂ ਇੱਥੇ ਕੀਤਾ ਹੋਇਆ ਕਿ 30 ਤੋਂ 35% ਹਰ ਆਪਰੇਸ਼ਨ ਵਿੱਚ ਡਿਸਕਾਊਂਟ ਦੇਵਾਂਗੇ।
ਨੂੰ ਅਸੀਂ ਫਤਿਹ ਹਸਪੀਟਲ morinda ਤੋਂ ਆਏ ਹਾਂ ਜੀ। ਅੱਜ ਅਸੀਂ ਕੁਰਾਲੀ ਵਿਖੇ ਵਿਸ਼ਵਕਰਮਾ ਭਵਨ ਦੇ ਵਿੱਚ ਕੈਂਪ ਲਗਾਇਆ ਹੈ। ਇੱਥੇ ਅਸੀਂ ਔਰਤਾਂ ਲਈ, ਬੱਚਿਆਂ ਲਈ, ਹੱਡੀ ਰੋਗ ਦੇ ਮਾਹਰ, ਯੂਰੋਲੋਜਿਸਟ, ਸਰਜਨ, ਇਹ ਸਾਰੇ ਡਾਕਟਰਸ ਹਨ ਤੇ ਮੈਂ ਗਾਇਨੋਕੋਲੋਜਿਸਟ ਡਾਕਟਰ ਰੁਪਿੰਦਰ ਕੌਰ। ਮੈਂ ਅੱਜ ਇੱਥੇ ਪੇਸ਼ੈਂਟਸ ਦੇਖੇ ਨੇ। ਫੀਮੇਲ ਪੇਸ਼ੈਂਟ, ਲੇਡੀਜ਼ ਸਾਡੇ ਕੋਲ ਬਹੁਤ ਸਾਰੀਆਂ ਆਈਆਂ ਨੇ। ਜ਼ਿਆਦਾਤਰ ਪੇਸ਼ੈਂਟ ਜਿਹੜੇ ਆਏ ਹੈਗੇ ਨੇ, ਉਹ 40 ਪਲੱਸ ਦੀ ਏਜ ਵਾਲੇ ਪੇਸ਼ੈਂਟਸ ਹੈ ਤੇ ਜਿਹੜੀਆਂ ਲੇਡੀਜ਼ ਹੈਗੀਆਂ ਨੇ, ਉਹਨਾਂ ਦੀ ਮੇਨ ਇਹੀ ਦਿੱਕਤ ਰਹੀ ਹੈ, ਪੇਟ 'ਚ ਦਰਦ ਹੋਣਾ ਜਾਂ ਮਹੀਨਾ ਬੰਦ ਹੋਣ ਤੋਂ ਬਾਅਦ ਬਲੀਡਿੰਗ ਹੋਣਾ। ਇਹ ਸਾਰੀਆਂ ਪ੍ਰੋਬਲਮਸ ਦੇ ਨਾਲ ਸਾਡੇ ਕੋਲ ਪੇਸ਼ੈਂਟਸ ਆਏ ਨੇ ਤੇ ਉਹ ਕਾਫੀ ਟਾਈਮ ਹੋ ਗਿਆ ਉਹਨਾਂ ਨੂੰ ਇਹਨਾਂ ਪ੍ਰੋਬਲਮਸ ਦੇ ਨਾਲ ਤੇ ਉਹਨਾਂ ਨੂੰ ਕੋਈ ਡਾਕਟਰ ਨਹੀਂ ਮਿਲ ਰਿਹਾ, ਤਾਂ ਅੱਜ ਅਸੀਂ ਉਹਨਾਂ ਨੂੰ ਆਪਣੇ ਬਾਰੇ ਦੱਸਿਆ ਕਿ ਅਲਟਰਾਸਾਊਂਡ ਵਗੈਰਾ ਉਹਨਾਂ ਨੂੰ ਅਸੀਂ ਐਡਵਾਈਸ ਕੀਤੇ ਨੇ ਤੇ ਅਸੀਂ ਬੁਲਾਇਆ ਇੱਥੇ ਤੇ ਕੁਝ ਟੈਸਟਸ ਵੀ ਆਪਣੇ ਇੱਥੇ ਹੋ ਰਹੇ ਨੇ ਅੱਜ, ਉਹ ਵੀ ਅਸੀਂ ਐਡਵਾਈਸ ਕੀਤੇ।
ਜਿਹੜੀ ਜੈਨੂਅਨ ਬਿਮਾਰੀਆਂ, ਮੰਨ ਲਓ ਜਿਵੇਂ ਜਿਹੜੀ ਆਮ ਠੀਕ ਹੋ ਸਕਦੀਆਂ, ਘਰ ਦੇ ਖਾਣ ਪਾਣ ਦੇ ਨਾਲ ਠੀਕ ਹੋ ਸਕਦੀਆਂ ਨੇ, ਉਹਨਾਂ ਚੋਂ ਕਿਹੜੀ ਕਿਹੜੀ ਬਿਮਾਰੀਆਂ ਗਾਇਨੀ ਦੇ ਇਸ ਵਕਤ ਆਉਂਦੀਆਂ?
ਦੇਖੋ, ਖਾਣ ਪੀਣ ਦੇ ਨਾਲ ਕਈ ਪੇਸ਼ੈਂਟਸ ਆਉਂਦੇ ਨੇ ਸਾਡੇ ਕੋਲ ਪੇਟ ਦਰਦ ਨਾਲ, ਬਾਥਰੂਮ ਦੀ ਜਲਨ ਨਾਲ। ਇਹ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਮਤਲਬ ਪੇਸ਼ੈਂਟ ਜੇ ਮਿਰਚਾਂ ਵਗੈਰਾ ਅਵੋਇਡ ਕਰਨ। ਹੁਣ ਜਿਵੇਂ ਕਿ ਸਾਡਾ ਖਾਣਾ ਪੀਣਾ ਹੈਗਾ, ਮਸਾਲੇ ਜ਼ਿਆਦਾ ਖਾਣੇ ਅਸੀਂ, ਹੈ ਨਾ, ਪੰਜਾਬੀਆਂ ਦੇ ਖਾਣੇ ਦੇ ਵਿੱਚ ਘਿਓ, ਮੱਖਣ ਬਹੁਤ ਜ਼ਿਆਦਾ ਵਰਤਿਆ ਜਾਂਦਾ ਹੈ। ਜੇ ਆਪਾਂ ਇਹਨਾਂ ਨੂੰ ਹੀ ਘਰ ਦੇ ਲੈਵਲ 'ਚ ਹੀ ਕੰਟਰੋਲ ਕਰ ਲਈਏ, ਚਾਹ ਅਸੀਂ ਮਿੱਠੀ ਬਹੁਤ ਪੀਂਦੇ ਹਾਂ ਆਪਾਂ ਲੋਕੀ, ਹੈ ਨਾ। ਪੇਸ਼ੈਂਟ ਸਾਨੂੰ ਕਹਿੰਦੇ ਨੇ ਕਿ ਅਸੀਂ ਮਿੱਠਾ ਨਹੀਂ ਛੱਡ ਸਕਦੇ ਜੀ। ਸ਼ੂਗਰ ਵਾਲੇ ਪੇਸ਼ੈਂਟਸ ਵੀ ਸਾਨੂੰ ਆ ਕੇ ਇਹੀ ਕਹਿੰਦੇ ਨੇ ਕਿ ਅਸੀਂ ਚਾਹ ਨਹੀਂ ਛੱਡ ਸਕਦੇ। ਜੇ ਸਾਡੇ ਪੇਸ਼ੈਂਟਸ ਥੋੜ੍ਹਾ ਜਿਹਾ ਆਪਣੇ ਖਾਣੇ ਪੀਣੇ 'ਤੇ, ਜਿਵੇਂ ਕਿ ਗਰਮ ਪਾਣੀ ਪੀਣਾ ਸਵੇਰੇ ਉੱਠ ਕੇ, ਮਿਰਚਾਂ ਅਵੋਇਡ ਕਰਨ, ਘਿਓ ਮੱਖਣ ਘੱਟ ਖਾਣ, ਚਾਹ 'ਚ ਮਿੱਠਾ ਘੱਟ ਪਾ ਲੈਣ, ਮਠਿਆਈਆਂ, ਪ੍ਰਸ਼ਾਦ, ਇਹ ਸਾਰੀਆਂ ਚੀਜ਼ਾਂ ਆਪਾਂ ਖਾਓ ਪਰ ਥੋੜ੍ਹਾ ਘੱਟ ਕੁਆਂਟਿਟੀ 'ਚ ਖਾਓ। ਇਹਨਾਂ ਚੀਜ਼ਾਂ ਨਾਲ ਬਹੁਤ ਸਾਰੀਆਂ ਚੀਜ਼ਾਂ ਕੰਟਰੋਲ ਹੋ ਸਕਦੀਆਂ, ਵਜ਼ਨ ਕੰਟਰੋਲ ਹੋ ਸਕਦਾ ਹੈ, ਗੋਡਿਆਂ ਦੀਆਂ ਪ੍ਰੋਬਲਮ ਠੀਕ ਹੋ ਸਕਦੀ ਹੈ, ਜਲਨ, ਪੇਟ ਜਲਨ, ਜਿਹੜੇ ਅਲਸਰਸ ਵਗੈਰਾ ਬਣ ਜਾਂਦੇ ਨੇ, ਐਸੀਡਿਟੀ ਹੋ ਜਾਂਦੀ ਹੈ, ਉਹ ਸਭ ਚੀਜ਼ਾਂ ਅਸੀਂ ਘਰੇ ਵੀ ਕੰਟਰੋਲ ਕਰ ਸਕਦੇ ਹਾਂ।
ਜਿਵੇਂ ਜੀ ਆਪਣੇ ਚੰਡੀਗੜ੍ਹ ਏਰੀਆ ਦੇ ਵਿੱਚ ਦੋ ਹਸਪੀਟਲ ਬਣੇ, ਕੈਂਸਰ ਹਸਪੀਟਲ ਵੀ ਸਾਡੇ ਕੋਲ ਆ ਗਿਆ।
ਹਾਂਜੀ।
ਤੇ ਉਹਦਾ ਜਿਹੜਾ ਮੇਨ ਰੀਜ਼ਨ ਦੱਸਿਆ ਜਾਂਦਾ ਕਿ ਉਹ ਇੱਥੇ ਜਿਹੜੇ ਮਰੀਜ਼ ਨੇ ਕੈਂਸਰ ਦੇ ਵੱਧ ਨੇ, ਤੇ ਔਰਤਾਂ ਵਿੱਚ ਕਿੰਨੇ ਕੁ ਚਾਂਸ ਨੇ ਕੈਂਸਰ ਹੋਣ ਦੇ ਮਰਦਾਂ ਨਾਲੋਂ?
ਔਰਤਾਂ ਦੇ ਵਿੱਚ ਚਾਂਸਸ ਹੈਗੇ ਨੇ ਜੀ। ਔਰਤਾਂ ਦੇ ਜਿਹੜੇ ਮੇਨ ਦੋ ਕੈਂਸਰ ਹੈਗੇ ਨੇ, ਉਹ ਹੈਗਾ ਇੱਕ ਬੱਚੇਦਾਨੀ ਦੇ ਮੂੰਹ ਦਾ ਕੈਂਸਰ ਤੇ ਇੱਕ ਛਾਤੀ ਦਾ ਕੈਂਸਰ। ਜਿਹੜਾ ਬੱਚੇਦਾਨੀ ਦੇ ਮੂੰਹ ਦਾ ਕੈਂਸਰ ਹੈਗਾ, ਇਹ ਮਹੀਨਾ ਬੰਦ ਹੋਣ ਤੋਂ ਬਾਅਦ ਪੇਸ਼ੈਂਟਸ ਦੇ ਵਿੱਚ ਆਉਂਦਾ ਹੈ। 50 ਪਲੱਸ, 55 ਪਲੱਸ ਵਾਲੀਆਂ ਜਿਹੜੀਆਂ ਲੇਡੀਜ਼ ਹੈਗੀਆਂ ਨੇ, ਉਹਨਾਂ 'ਚ ਜ਼ਿਆਦਾ ਹੁੰਦਾ ਹੈ। ਇਹ ਇਨਫੈਕਸ਼ਨਸ ਕਰਕੇ ਹੋ ਸਕਦਾ ਹੈ। ਇਹ ਜਿਹੜੀ ਬਿਮਾਰੀ ਹੈਗੀ, ਇਹ ਸਟਾਰਟ ਤਾਂ ਬਹੁਤ ਅਰਲੀ ਏਜ 'ਚ ਹੋ ਜਾਂਦੀ, ਬਟ ਇਹਦਾ ਅਸਲੀ ਜਿਹੜੇ ਸਿੰਪਟਮਸ ਹੈ, ਉਹ ਮਹੀਨਾ ਬੰਦ ਹੋਣ ਤੋਂ ਬਾਅਦ ਸਟਾਰਟ ਹੁੰਦੇ। ਦੂਜਾ ਹੈਗਾ ਆਪਣਾ ਛਾਤੀ ਦਾ ਕੈਂਸਰ ਲੇਡੀਜ਼ ਦੇ ਵਿੱਚ। ਉਹ ਅੱਜ ਕੱਲ੍ਹ ਕਾਫੀ ਪੇਸ਼ੈਂਟਸ ਹੁਣ ਅਵੇਅਰ ਹੋ ਗਏ ਨੇ, ਤਾਂ ਹੁਣ ਪੇਸ਼ੈਂਟ ਸਾਡੇ ਕੋਲ ਆ ਜਾਂਦੇ ਆ। ਥੋੜ੍ਹੀ ਬਹੁਤ ਵੀ ਜੇ ਪੇਨ ਹੈ, ਕੁਛ ਹੈ, ਤਾਂ ਅਸੀਂ ਫਿਰ ਪੇਸ਼ੈਂਟ ਨੂੰ ਅਲਟਰਾਸਾਊਂਡ ਜਾਂ ਮੈਮੋਗ੍ਰਾਫੀ ਕਰਵਾਉਂਦੇ ਹਾਂ।
ਜੀ, ਮੈਮੋਗ੍ਰਾਫੀ ਗੱਲ ਕੀਤੀ ਹੈ ਫਿਰ।
ਮੈਮੋਗ੍ਰਾਫੀ ਦੇਖੋ, ਜੇ ਤਾਂ ਤੁਸੀਂ ਪ੍ਰਾਈਵੇਟ ਕਰਾਉਂਦੇ ਹੋ, ਪ੍ਰਾਈਵੇਟ ਕੁਝ ਸੈਂਟਰਸ ਹੈਗੇ ਨੇ, ਬਾਕੀ ਆਪਣੇ ਇੱਕ 32 ਸੈਕਟਰ PGI ਵਾਲਿਆਂ ਦੀ ਵੈਨ ਵੀ ਆਉਂਦੀ ਹੈ ਮੈਮੋਗ੍ਰਾਫੀ ਵਾਸਤੇ। ਉਹ ਵੈਨਸ ਦੇ ਆਪਣੇ ਟਾਈਮਿੰਗ ਲੈ ਕੇ ਅਸੀਂ ਕੈਂਪਸ ਦੇ ਵਿੱਚ ਉਹ ਖੁਲਵਾ ਸਕਦੇ ਹਾਂ ਤੇ ਉਹ ਵੈਨਸ ਦੇ ਵਿੱਚ ਵੀ ਮੈਮੋਗ੍ਰਾਫੀ ਹੁੰਦੀ। ਪਰ ਮੈਮੋਗ੍ਰਾਫੀ ਵੀ ਇੱਕ ਇੱਦਾਂ ਦੀ ਚੀਜ਼ ਹੈ ਕਿ ਤੁਸੀਂ ਫ੍ਰੀ ਦੇਖ ਕੇ ਹਰ ਹਫਤੇ ਜਾਂ ਹਰ ਮਹੀਨੇ ਨਹੀਂ ਕਰਾਈ ਜਾ ਸਕਦੀ। ਇਹ ਸਾਲ 'ਚ ਇੱਕ ਵਾਰੀ ਜਾਂ ਮੈਕਸੀਮਮ ਦੋ ਵਾਰੀ ਹੀ ਕੀਤੀ ਜਾ ਸਕਦੀ ਹੈ, ਕਿਉਂਕਿ ਇਹ ਵੀ ਇੱਕ ਤਰ੍ਹਾਂ ਦਾ ਐਕਸ-ਰੇ ਹੈ, ਇਹਦੀ ਵੀ ਰੇਡੀਏਸ਼ਨ ਹੈ ਤੇ ਇਹ ਵੀ ਹਾਨੀਕਾਰਕ ਹੋ ਸਕਦਾ ਹੈ। ਇਸ ਕਰਕੇ ਜੇ ਕਿਸੇ ਪੇਸ਼ੈਂਟ ਦੀ ਮੈਮੋਗ੍ਰਾਫੀ ਇੱਕ ਸਾਲ 'ਚ ਇੱਕ ਵਾਰੀ ਹੋ ਰਹੀ ਹੈ ਤਾਂ ਉਹ ਠੀਕ ਹੈ, ਤਾਂ ਉਹਨੂੰ ਨਹੀਂ ਅਗਲੇ ਸਾਲ ਵੇਟ ਕਰਕੇ ਫਿਰ ਕਰਾਉਣੀ ਚਾਹੀਦੀ।
ਬੱਚੇ ਜੀ, ਬੱਚੀਆਂ ਨੇ ਸਾਡੀਆਂ, ਕਿਵੇਂ ਜੱਜਮੈਂਟ ਕਰਦੇ ਕਿ ਸਾਨੂੰ ਇਹ ਸਮੱਸਿਆ ਆ ਰਹੀ ਹੈ?
ਜਿਹੜੇ ਬੱਚੀਆਂ ਹੈਗੀਆਂ ਨੇ, ਬੱਚੇ ਯੰਗ ਏਜ ਦੇ ਹੈਗੇ ਨੇ, ਉਹਨਾਂ ਨੂੰ ਅੱਜ ਕੱਲ੍ਹ ਮੇਨ ਪ੍ਰੋਬਲਮ ਹੁੰਦੀ weight gain ਦੀ। ਬੱਚਿਆਂ ਦਾ ਵਜ਼ਨ ਵਧ ਰਿਹਾ ਹੈਗਾ, ਫੇਸ ਖਰਾਬ ਹੋ ਰਹੇ ਹੈ, ਮਹੀਨੇ ਦੀ ਪ੍ਰੋਬਲਮ ਜ਼ਿਆਦਾ ਆ ਰਹੀ ਹੈ। ਉਹ ਆ ਰਹੀ ਹੈ ਕਿਉਂਕਿ ਜਿਹੜਾ ਆਪਣਾ ਖਾਣਾ ਪੀਣਾ ਹੈਗਾ, ਇਹ ਬੱਚੇ ਜਿਹੜੇ ਹੈਗੇ ਨੇ ਅੱਜ ਕੱਲ੍ਹ ਦੇ, ਜੰਕ ਫੂਡ ਹੋ ਗਿਆ, ਠੀਕ ਹੈ ਜੀ, ਆਲੂ ਜ਼ਿਆਦਾ ਖਾਣੇ, ਚਾਵਲ ਜ਼ਿਆਦਾ ਖਾਣੇ, ਇਹ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਜ਼ਿਆਦਾ ਨੇ। ਹੁਣ ਬੱਚੇ ਹੋਸਟਲਾਂ 'ਚ ਰਹਿ ਰਹੇ ਨੇ, ਤਾਂ ਉੱਥੇ ਜਾ ਕੇ ਇਹਨਾਂ ਨੂੰ ਮੈਗੀ ਮੂਗੀ ਖਾਂਦੇ ਨੇ ਬੱਚੇ ਬਣਾ ਬਣਾ ਕੇ, ਤੇ ਮਤਲਬ ਇਹਨਾਂ ਦੀ ਡਾਈਟ ਜਿਹੜੀ ਹੈਗੀ ਆ ਉਹ ਸੈੱਟ ਨਹੀਂ ਹੈਗੀ। ਇਸ ਕਰਕੇ ਬੱਚਿਆਂ ਦੇ ਵਿੱਚ PCOD ਇੱਕ ਪ੍ਰੋਬਲਮ ਹੈਗੀ, ਜਿਹੜੀ ਅੰਡੇਦਾਨੀਆਂ ਦੇ ਵਿੱਚ ਸਿਸਟ ਬਣ ਜਾਂਦੇ ਨੇ, ਉਹ ਹੈ। ਉਹ ਪ੍ਰੋਬਲਮ ਕੋਈ ਆਪਰੇਸ਼ਨ ਨਾਲ ਠੀਕ ਨਹੀਂ ਹੋਣ ਵਾਲੀ, ਉਹ ਆਪਣੀ ਡਾਈਟ ਨਾਲ, weight loss ਨਾਲ, ਇਹਨਾਂ ਸਾਰੀਆਂ ਚੀਜ਼ਾਂ ਨਾਲ ਠੀਕ ਹੋ ਸਕਦੀ ਹੈ। ਤਾਂ ਅਸੀਂ ਇਹਨਾਂ ਬੱਚਿਆਂ ਨੂੰ ਪਹਿਲਾਂ ਤਾਂ ਕੁਝ ਨਾਨ ਹਾਰਮੋਨਲ, ਬਿਨਾਂ ਹਾਰਮੋਨਸ ਵਾਲੀਆਂ ਦਵਾਈਆਂ ਤੇ ਸਟਾਰਟ ਕਰਦੇ ਹਾਂ, ਤੇ ਜੇ ਸਾਨੂੰ ਲੱਗਦਾ ਹੈ ਕਿ ਨਹੀਂ, ਬੱਚੇ ਨੂੰ ਥੋੜ੍ਹੀ ਜਿਹੀ ਜ਼ਿਆਦਾ ਲੋੜ ਹੈ, ਤਾਂ ਫਿਰ ਅਸੀਂ ਇਹਨਾਂ ਨੂੰ 2 ਕੁ ਮਹੀਨੇ ਦੇ ਹਾਰਮੋਨ ਦੇ ਵੀ ਸਟਾਰਟ ਕਰ ਸਕਦੇ ਹਾਂ।
ਮਤਲਬ ਜਿਹੜਾ ਬਾਂਝਪਨ ਦੀ ਸਮੱਸਿਆ, ਉਹ ਵੀ ਇਸੇ ਪੈਟਰਨ ਦੇ?
ਹਾਂਜੀ, ਉਹ ਵੀ ਇਸੇ ਪੈਟਰਨ ਤੇ ਹੈ। ਪਹਿਲਾਂ ਇਹੀ ਹੈ ਕਿ ਪਹਿਲਾਂ ਪੀਰੀਅਡਸ ਠੀਕ ਨਹੀਂ ਆਉਂਦੇ ਯੰਗ ਏਜ ਦੇ ਵਿੱਚ, ਬਾਅਦ ਜਦੋਂ ਮੈਰਿਜ ਵਗੈਰਾ ਹੋ ਜਾਂਦੀ ਤਾਂ ਫਿਰ ਆਪਣੀ ਇਨਫਰਟੀਲਿਟੀ ਜਿਹਨੂੰ ਅਸੀਂ ਕਹਿੰਦੇ ਹਾਂ, ਬਾਂਝਪਨ ਦੀ ਸਮੱਸਿਆ ਆਉਣ ਲੱਗ ਜਾਂਦੀ ਹੈ। ਇਹਨੂੰ ਅਸੀਂ ਮਤਲਬ ਗਰਾਊਂਡ ਲੈਵਲ ਤੇ ਹੀ ਠੀਕ ਕਰਨਾ ਹੈ। ਜੋ ਸਾਰਾ ਕੁਝ ਹੈਗਾ, ਅਸੀਂ ਆਪਣੇ ਘਰ 'ਚ ਹੀ ਠੀਕ ਕਰ ਸਕਦੇ ਹਾਂ। ਹਾਂਜੀ।